ਤੁਸੀਂ ਮੈਨੂੰ ਭੇਜ ਦਿਓ, ਭੇਜ ਦਿਓ ਮਾੜਾ ਜਿਹਾ, ਮੈਂ ਵੀ ਦੇਖ ਲਵਾਂ ਇੱਕ ਵਾਰ, ਭੇਜ ਦਿਓ। ਬਾਕੀ ਉਹ ਐਸਐਚਓ ਨੂੰ ਮਿਲੇ ਤੁਸੀਂ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਕਾਰਪੋਰੇਟ ਘਰਾਣਿਆਂ ਦੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਕਾਰਪੋਰੇਟ ਘਰਾਣਿਆਂ ਦੀ ਸਰਕਾਰ ਮੁਰਦਾਬਾਦ! ਅਡਾਨੀ ਅੰਬਾਨੀਆਂ ਦੀ ਸਰਕਾਰ ਮੁਰਦਾਬਾਦ! ਲਖੀਮਪੁਰ ਖੀਰੀ ਦੇ ਕਾਤਲ ਮੁਰਦਾਬਾਦ! ਲਖੀਮਪੁਰ ਖੀਰੀ ਦੇ ਕਾਤਲ ਲਖੀਮਪੁਰ ਖੀਰੀ ਦੇ ਕਾਤਲ
ਮੁਰਦਾਬਾਦ! ਮੁਰਦਾਬਾਦ!
ਬਾਈ ਜੀ, ਕਿੱਥੋਂ ਆਏ, ਕਿਆ ਪ੍ਰੋਟੈਸਟ ਹੈ ਆਪਣਾ ਅੱਜ?
ਪ੍ਰੋਟੈਸਟ ਅੱਜ ਜੋ ਅਨੰਦਪੁਰ ਸਾਹਿਬ ਤੋਂ, ਹਲਕੇ ਤੋਂ ਭਾਜਪਾ ਦਾ ਉਮੀਦਵਾਰ ਸੁਭਾਸ਼। ਸੋ ਅੱਜ ਸਾਨੂੰ ਜਥੇਬੰਦੀਆਂ ਨੂੰ ਪਤਾ ਲੱਗਾ ਸੀ ਕਿ ਉਹ ਨੌ ਫੇਸ ਮੁਹਾਲੀ ਵਿਖੇ ਆ ਰਿਹਾ ਆਪਣੀ ਕੋਈ ਰੈਲੀ ਨੂੰ ਸੰਬੋਧਨ ਕਰਨ। ਸੋ ਉਸ ਵਾਸਤੇ ਕਿਸਾਨ ਜਥੇਬੰਦੀਆਂ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਇੱਥੇ ਇਕੱਠੇ ਹੋਏ ਨੇ। ਸੋ ਮੈਨੂੰ ਲੱਗਦਾ ਹੈ ਕਿ ਉਹ ਮੂੰਹ ਲੁਕੋ ਕੇ ਕਿਸੇ ਹੋਰ ਪਾਸੇ ਨੂੰ ਨਿਕਲਣ ਦੀ ਕੋਸ਼ਿਸ਼ ਵਿੱਚ ਹੈ। ਸੋ ਪੁਲਿਸ ਪ੍ਰਸ਼ਾਸਨ ਵੀ ਸਾਨੂੰ ਗੁੰਮਰਾਹ ਕਰ ਰਿਹਾ ਹੈ ਇਸ ਟਾਈਮ ਜੀ। ਹਾਂਜੀ, ਉਹ ਵੀ ਮੇਰੇ ਖਿਆਲ ਸੁਣਿਆ ਵੀ ਆ ਰਹੇ ਹਾਂ, ਬਿਲਕੁਲ, ਬਿਲਕੁਲ। ਸੋ ਅਸੀਂ ਬਿਲਕੁਲ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਜੋ ਕੇਂਦਰੀ ਮੰਤਰੀ ਦਾ ਸਾਨੂੰ ਜੀ ਪਤਾ ਨਹੀਂ ਇਹ ਗੱਲ ਦਾ ਵੀ ਆ ਰਹੇ ਕਿ ਨਹੀਂ ਆ ਰਹੇ ਹੈਗੇ, ਪਰ ਸੁਭਾਸ਼ ਜੀ ਦਾ ਸਾਨੂੰ ਪਤਾ ਲੱਗਾ ਸੀ ਕਿ ਉਹ ਇੱਥੇ ਪਹੁੰਚ ਰਹੇ ਨੇ ਆਪਣੀ।
ਸ਼ਾਂਤਮਈ ਹੈ ਕਿ ਕੋਈ?
ਨਹੀਂ, ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਾਂਗੇ। ਸਾਡੇ ਕਿਸਾਨਾਂ ਤੇ ਜ਼ਿਮੀਂਦਾਰਾਂ ਤੇ ਉਹਨਾਂ ਨੇ ਅਤਿਆਚਾਰ ਕੀਤਾ ਹੈ, ਇਸ ਤੇ ਗੋਲੀਆਂ ਮਾਰ ਕੇ ਸ਼ੁਭਕਰਨ ਵਰਗੇ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ ਹੈ। ਬਿਲਕੁਲ ਸਵਾਲ ਜਵਾਬ ਅਸੀਂ।
ਕੌਣ ਕੌਣ ਜਥੇਬੰਦੀ ਹੈ, ਕਿਹੜੀ ਜਥੇਬੰਦੀ ਹੈਗੀ ਹੈ?
ਇਹ ਜੀ ਕਾਦੀਆਂ ਜਥੇਬੰਦੀ ਹੈ ਤੇ ਰਾਜੇਵਾਲ ਹੈ ਤੇ ਲੋਕ ਹਿੱਤ ਮਿਸ਼ਨ ਪੰਜਾਬ ਬੀਕੇਯੂ ਹੈ ਤੇ ਹੋਰ ਵੀ ਕਾਫੀ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਨੇ।
ਕੀ ਆਪਣਾ ਪ੍ਰੋਟੈਸਟ ਅੱਜ?
ਆਪਣਾ ਪਿੰਡ ਹੈ ਖੁੰਨੀ ਮਾਜਰਾ, ਬਲਾਕ ਪ੍ਰਧਾਨ ਖਰੜ ਲਖੋਵਾਲ ਯੂਨੀਅਨ ਹੈ। ਅੱਜ ਅਸੀਂ ਸ੍ਰੀ ਅਨੰਦਪੁਰ ਸਾਹਿਬ ਦੇ ਜਿਹੜਾ ਸੁਭਾਸ਼ ਸ਼ਰਮਾ ਹੈ, ਉਹਦਾ ਅਸੀਂ ਵਿਰੋਧ ਕਰਨ ਆਏ ਜਥੇਬੰਦੀਆਂ ਸਾਰੀਆਂ ਹੀ। ਬਈ ਸਾਨੂੰ ਸੰਯੁਕਤ ਕਿਸਾਨ ਮੋਰਚੇ ਕੰਨੀ ਤੇ ਆਰਡਰ ਹੈ ਵੀ ਜਿਹੜੇ ਭਾਜਪਾ ਸਰਕਾਰ ਹੈ, ਇਹਦਾ ਵਿਰੋਧ ਕਰਨਾ। ਇਹਨਾਂ ਨੇ ਸਾਨੂੰ ਬਹੁਤ ਤੰਗ ਹੈ। ਸ਼ੰਭੂ ਬਾਰਡਰ ਪਰ ਇਹਨਾਂ ਨੇ ਕਿੱਲਾਂ, ਗੱਡੀਆਂ ਔਰ ਸਾਡਾ ਗੋਲੀਆਂ ਵੀ ਮਾਰੀਆਂ ਇਹਨਾਂ ਨੇ। ਸਾਡਾ ਸ਼ੁਭਕਰਨ ਜਿਹੜਾ ਉੱਥੇ ਇੱਕ ਸ਼ਹੀਦ ਕਰ ਦਿੱਤਾ। ਬਾਕੀ 40-50 ਕਿਸੇ ਦੀਆਂ ਅੱਖਾਂ ਚਲੇ ਗਈਆਂ, ਕਿਸੇ ਦਾ ਕੁਝ ਚਲੇ ਗਿਆ। ਇਹਦੇ ਵਿਰੋਧ ਵਿੱਚ ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਹਾਂ।
ਨਾ ਜੀ, ਕੀ ਵਿਰੋਧ ਅੱਜ?
ਮੈਂ ਜਸਪਾਲ ਸਿੰਘ ਨਿਆਮੀਆਂ, ਬੀਕੇਯੂ ਲੱਖੋਵਾਲ ਜ਼ਿਲ੍ਹਾ ਜਨਰਲ ਸਕੱਤਰ। ਅਸੀਂ ਅੱਜ ਉਰੇ ਬੀਜੇਪੀ ਦੇ ਲੀਡਰ ਸ਼ੇਖਾਵਤ ਜੀ ਆ ਰਹੇ ਤੇ ਜਾਖੜ ਸਾਹਿਬ ਆ ਰਹੇ ਹੈ, ਉਹਨਾਂ ਦੇ ਵਿਰੋਧ ਵਿੱਚ ਕਾਲੀਆਂ ਝੰਡੀਆਂ ਦਿਖਾਉਣ, ਰੋਸ ਪੱਖੋਂ ਕਾਲੀਆਂ ਝੰਡੀਆਂ ਦਿਖਾਉਣੀਆਂ। ਸੁਭਾਸ਼ ਜੀ ਜਿਹੜੇ ਉਰੇ ਦੇ ਸ਼ਰਮਾ ਜੀ ਹੈ, ਕੈਂਡੀਡੇਟ ਹੈ, ਉਹ ਵੀ ਉਰੇ ਪਹੁੰਚ ਰਹੇ ਹੈ। ਇਹਨਾਂ ਨੇ ਰੈਲੀ ਕਰਨੀ ਹੈ ਸ਼ਿਵ ਮੰਦਿਰ ਵਿੱਚ। ਉਹਦੇ ਰੋਸ ਵਜੋਂ ਅਸੀਂ ਉਰੇ ਕਾਲੀਆਂ ਝੰਡੀਆਂ ਦਿਖਾਉਣ ਮੋਹਾਲੀ ਨੌ ਫੇਸ।
ਤੇ ਸ਼ਾਂਤਮਈ ਹੈ ਕਿ ਜ਼ਿਆਦਾ ਉਗਰ ਕਰੋ?
ਨਹੀਂ, ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰਨਾ। ਸਾਨੂੰ ਐਸਕੇਐਮ ਦੀ ਵੀ ਕਾਲ ਹੈ ਵੀ ਸ਼ਾਂਤਮਈ ਇਹਨਾਂ ਤੇ ਸਵਾਲਾਂ ਦੇ ਜਵਾਬ ਲਓ, ਵੀ ਜਿਸ ਤਰ੍ਹਾਂ ਸਾਡਾ ਸ਼ੁਭਕਰਨ ਸ਼ਹੀਦ ਹੋ ਗਿਆ, ਉਹਨੂੰ ਇਨਸਾਫ ਨਹੀਂ ਮਿਲਿਆ, ਲਖੀਮਪੁਰ ਖੀਰੀ ਵਾਲੇ ਹੈ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਇੱਕ ਅਜੇ ਮਿਸ਼ਰਾ ਟੈਨੀ ਨੂੰ ਉਹਨਾਂ ਨੇ ਦੁਬਾਰਾ ਟਿਕਟ ਦੇ ਕੇ ਨਵਾਜਿਆ। ਇਹੀ ਜਿਹੀਆਂ ਗੱਲਾਂ, ਐਮਐਸਪੀ ਲਾਗੂ ਕਰਨੀ ਸੀ, ਉਹ ਨਹੀਂ ਲਾਗੂ ਕਰੀ। ਜਿਹੜੇ 10-11 ਸਵਾਲ ਹੈ ਵੀ ਉਹਨਾਂ ਦਾ ਜਵਾਬ ਸ਼ਾਂਤਮਈ ਲਓ ਇਹਨਾਂ ਤੋਂ।
ਜਿਹੜਾ ਜੀ
ਮਹਾਰਾਸ਼ਟਰ ਦੀ।
ਖੜੇ ਰਹੋ, ਖੜੇ ਰਹੋ।